ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਸੋ ਦੋਸਤੋ, ਆਪਾਂ ਜਿਵੇਂ ਮੌ- ਸਮੇਂ ਦੇ ਹਿਸਾਬ ਨਾਲ ਆਪਾਂ ਗੇਟ ਤਿਆਰ ਕਰਵਾਏ ਸੀਗੇ ਤੇ ਉਹਦੇ ਉੱਤੇ ਹੁਣ ਜਿਵੇਂ ਲੋਗੋ ਬਣਦੇ ਆ, ਕਿਸੇ ਵੀ ਤਰ੍ਹਾਂ ਦਾ ਲਾ ਲਓ ਲੋਗੋ, ਕੋਈ ਆਪਦਾ ਜਿਹੋ ਜਿਹਾ ਬਣਾਉਣਾ ਤੁਸੀਂ, ਉਹ ਤਿਆਰ ਕਰਵਾਏ ਸੀ ਬਾਈ ਤੋਂ। ਤੇ ਆਪਾਂ ਉਹਦਾ ਰੇਟ ਵੀ ਅ, ਮੰਨ ਲਓ ਵੀ ਜਗ੍ਹਾ ਜਗ੍ਹਾ ਤੇ ਤੁਰ ਫਿਰ ਕੇ ਪਤਾ ਕੀਤਾ ਸੀਗਾ ਵੀ ਕੋਈ ਹਿਸਾਬ ਕਿਤਾਬ ਜਾਂ ਆ ਨਹੀਂ ਰਿਹਾ ਸੀ, ਕੋਈ ਵੱਧ ਕਹਿੰਦਾ ਸੀ, ਕੋਈ ਘੱਟ ਕਹਿੰਦਾ ਸੀ। ਉਹ ਆਪਾਂ ਲੋਗੋ ਤਿਆਰ ਕਰਾਇਆ। ਦੇਖੋ, ਇੱਕ ਇਹ ਗਾਂ ਦਾ ਤਿਆਰ ਕਰਵਾਇਆ ਆਪਾਂ, ਇਹਦੇ ਵਿੱਚ ਸੰਧੂ ਡੇਅਰੀ ਫਾਰਮ ਲਿਖਿਆ ਹੋਇਆ ਹੈਗਾ। ਇੱਦਾਂ ਹੀ ਆਪਾਂ ਦੂਜੀ ਸਾਈਡ ਕਰਾਇਆ, ਇੱਧਰ ਵੀ ਦਿਖਾ ਦਿਓ ਜੀ। ਇੱਧਰ ਆਪਾਂ ਪੰਜਾਬ ਦਾ ਉਹਦੇ ਵਿੱਚ ਬੱਲੀਆਂ ਤੇ ਊੜਾ ਆੜਾ ਤੇ ਉੱਪਰ ਫਾਦਰ ਸਾਹਿਬ ਦਾ ਨਾਮ ਲਿਖਿਆ ਹੋਇਆ। ਤੇ ਇਹਦਾ ਰੇਟ ਆ ਨਾ ਆਪਾਂ ਨੂੰ ਬਹੁਤ ਜ਼ਿਆਦਾ ਬੋਲਦੇ ਸੀਗੇ ਤੇ ਆਪਾਂ ਜਗ੍ਹਾ ਜਗ੍ਹਾ ਤੋਂ ਪਤਾ ਕੀਤਾ ਸੀ। ਤੇ ਆਪਾਂ ਫਿਰ ਇੱਕ ਕਿਸੇ ਨੇ ਦੱਸ ਪਾਈ ਬਾਈਆਂ ਉਹਨਾਂ ਕੋਲ ਪੁੱਛੋ ਤੇ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਣੇ ਵੀ ਕਿੱਥੇ ਸ਼ੌਪ ਹੈਗੀ, ਤੇ ਉਹਨਾਂ ਤੋਂ ਕਰਵਾਇਆ ਤੇ ਬਿਲਕੁਲ ਜੈਨੂਅਨ ਜੇ ਰੇਟ ਦੇ ਵਿੱਚ। ਤੁਸੀਂ ਹੈਰਾਨ ਸੁਣ ਜੋ ਹੈਰਾਨ ਰਹਿ ਜਾਓਗੇ ਸੁਣ ਕੇ ਵੀ ਰੇਟ ਇਹਨਾਂ ਇੱਕ ਜਾਇਜ਼ ਮਿਲਿਆ ਗਾ। ਤੇ ਬਾਕੀ ਤੁਹਾਡੀ ਬਾਈ ਨਾਲ ਗੱਲ ਕਰਵਾਉਣੇ ਆ ਵੀ ਕੀ ਨਾਲ ਗੱਲ ਕਰਵਾਉਣੇ ਤੁਹਾਡੀ। ਆਜੋ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਠੀਕ ਠਾਕ ਬਾਈ ਜੀ।
ਕੀ ਨਾਮ ਆ ਬਾਈ ਜੀ ਆਪਣਾ?
ਬਾਈ ਜੀ, ਮੇਰਾ ਨਾਮ ਮਨਜੀਤ ਸਿੰਘ ਹੈ ਤੇ ਸਾਡੀ ਭੁੱਚੋ ਮੰਡੀ ਗੇਟਾਂ ਦੀ ਸ਼ਾਪ ਹੈ।
ਹਾਂਜੀ।
ਬਹੁਤ ਵਧੀਆ ਤਰੀਕੇ ਨਾਲ ਅਸੀਂ ਗੇਟ ਬਣਾਉਂਦੇ ਆ, ਪੂਰੇ ਵਧੀਆ ਸੋਹਣੇ ਡਿਜ਼ਾਈਨ ਦੇ।
ਅੱਛਾ ਜੀ।
ਹਾਂਜੀ ਹਾਂ।
ਤੇ ਬਾਈ, ਜਿਵੇਂ ਹੁਣ ਆਪਾਂ ਲੋਗੋ ਤਿਆਰ ਕਰਵਾਇਆ, ਕਿੰਨੇ ਬਾਈ ਕਿੰਨੇ ਦਾ ਲੋਗੋ ਹੈ ਆਪਣਾ ਇਹ?
ਹਾਂਜੀ, ਇਹ ਸਾਢੇ ਤਿੰਨ ਫੁੱਟ ਬਾਈ ਸਾਢੇ ਤਿੰਨ ਫੁੱਟ ਦਾ ਲੋਗੋ ਹੈ ਸਾਡਾ, ਤੇ ਇਹ ਅਠਾਰਾਂ ਗੇਜ ਚ ਪੂਰਾ ਵਧੀਆ ਪਿਓਰ ਅਠਾਰਾਂ ਗੇਜ ਤਿਆਰ ਹੈ।
ਠੀਕ ਹੈ ਬਾਈ, ਕਿੰਨੀ ਗੇਜ ਚ ਬਣਿਆ ਹੋਇਆ? ਠੀਕ ਹੈ ਬਾਈ ਜੀ।
ਹਾਂਜੀ
ਇਹਦੇ ਵਿੱਚ ਕੁਆਲਿਟੀ ਹੋਰ ਵੀ ਆ ਜਾਂਦੀ ਹੈਗੀ?
ਹਾਂਜੀ, ਇਹਦੇ ਚ ਕੁਆਲਿਟੀ ਦੋ ਸੌ ਦੋ ਗ੍ਰੇਡ, ਤਿੰਨ ਸੌ ਚਾਰ ਗ੍ਰੇਡ, ਇਸ ਤਰ੍ਹਾਂ ਦੇ ਕਈ ਗ੍ਰੇਡ ਆ ਜਾਂਦੇ ਆ।
ਇਹ ਆਪਣੀ ਕਿਹੜੀ ਗ੍ਰੇਡ ਲੱਗੀ ਹੋਈ ਹੈ?
ਇਹ ਤਿੰਨ ਸੌ ਚਾਰ ਗ੍ਰੇਡ ਦਾ ਪੂਰਾ ਵਧੀਆ ਲੋਗੋ ਬਣਾ ਕੇ ਦਿੱਤਾ ਸਾਨੂੰ।
ਤਿੰਨ ਸੌ ਚਾਰ ਲੱਗੀ ਹੋਈ ਹੈ। ਸੋ ਬਾਈ ਜੀ, ਇਹ ਤੋਂ ਇਲਾਵਾ ਆਪਾਂ ਜੇ ਕਿਸੇ ਨੇ ਹਨਾ ਕਿਵੇਂ ਕਿਸੇ ਚੀਜ਼ ਦਾ ਕੋਈ ਵੀ ਕਿਸੇ, ਜਿਵੇਂ ਸਾਡਾ ਗਾ ਹੁਣ ਗਾਂ ਦੇ ਆਧਾਰ ਤੇ ਅਸੀਂ ਆਪਦਾ ਗਾਂ ਦਾ ਲੋਗੋ, ਫਾਰਮ ਦੇ ਆਧਾਰ ਤੇ ਲੋਗੋ ਬਣਾਇਆ, ਜਿਵੇਂ ਕਿਸੇ ਨੇ ਕੋਈ ਵੀ ਬਣਾਉਣਾ ਹੋਵੇ, ਤੁਹਾਨੂੰ ਕੋਈ ਸਨੈਪ ਵਗੈਰਾ WhatsApp ਕਿਤੇ ਬਣਾ ਦੋਗੇ?
ਹਾਂਜੀ ਹਾਂਜੀ, ਡੈਰੀ ਫਾਰਮ ਤੁਹਾਡਾ। ਹਾਂਜੀ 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 ਹਾਂਜੀ, ਜਿਹੋ ਜਿਹਾ ਵੀ ਮਰਜ਼ੀ ਸਾਨੂੰ ਮਤਲਬ ਸਨੈਪ ਭੇਜੋ, ਉਸ ਤਰ੍ਹਾਂ ਦਾ ਅਸੀਂ ਆਰਡਰ ਤੁਹਾਨੂੰ ਆਹ ਤਿਆਰ ਕਰਕੇ ਦੇ ਦਾਂਗੇ।
ਆਪਣੀ ਵਰਕਸ਼ਾਪ ਕਿੱਥੇ ਹੈ ਜੀ? ਲੋਕੇਸ਼ਨ ਦੱਸ ਦਿਓ ਥੋੜ੍ਹੀ।
ਆਪਣੀ ਟੈਲੀਫੋਨ ਐਕਸਚੇਂਜ ਦੇ ਸਾਹਮਣੇ ਭੁੱਚੋ ਮੰਡੀ, ਚੱਕਾਂ ਵਾਲੇ ਫਾਟਕਾਂ ਕੋਲੇ ਦੁਕਾਨ ਹੈ ਗੇਟਾਂ ਦੀ, ਤੇ ਉੱਥੇ ਹੀ ਅਸੀਂ ਲੋਗੋ ਵਗੈਰਾ ਵੀ ਤਿਆਰ ਕਰਦੇ ਹਾਂ ਜੀ।
ਹਾਂਜੀ ਹਾਂਜੀ ਹਾਂਜੀ, ਠੀਕ।
ਤੇ ਜੇ ਕਿਸੇ ਨੂੰ ਰਿਕੁਆਇਰਮੈਂਟ ਹੋਵੇ, ਜਦੋਂ ਮਰਜ਼ੀ ਆਓ ਸਾਡੇ ਕੋਲੇ।
ਹਾਂ, ਅਸੀਂ ਵੀ ਆ ਜਿਹੜਾ ਨਾ ਪੁੱਛ ਗਿੱਛ ਕੀਤੀ, ਸਾਡੇ ਹਿਸਾਬ ਨਾਲ ਵੀ ਰੇਟ ਇਹਦਾ ਹੋਰ ਵੀ ਇਹ ਤੋਂ ਸਸਤੇ ਹੋ ਸਕਦੇ ਆ ਹਨਾ, ਕੋਈ ਸਾਡੇ ਹਿਸਾਬ ਨਾਲ ਜਾਇਜ਼ ਆ। ਤੇ ਬਾਕੀ ਬਾਈ ਜੀ ਆਪਣਾ ਨੰਬਰ ਬੋਲੋ ਵੀ ਕੀ ਕਿੰਨਾ ਕੁ,
ਬਾਈ ਜੀ, ਮੇਰਾ ਉਨਾਸੀ ਸੱਤ ਸੌ ਚੌਂਤੀ ਉਨਾਨਵੇਂ ਇੱਕ ਸੌ ਉਨਤਾਲੀ ਫੋਨ ਨੰਬਰ ਹੈ ਮੇਰਾ। ਤੇ ਹਾਂ, ਉਨਾਸੀ ਸੱਤ ਸੌ ਚੌਂਤੀ ਉਨਾਨਵੇਂ ਇੱਕ ਸੌ ਉਨਤਾਲੀ, ਠੀਕ ਹੈ।
ਦੁਬਾਰਾ ਰਿਪੀਟ ਕਰ ਦਿਓ ਜੀ।
Manjeet woodworks and gate store ਮੇਰੀ ਦੁਕਾਨ ਦਾ ਨਾਂ ਹੈ।
ਹਾਂਜੀ।
ਹਾਂਜੀ, ਜਦੋਂ ਮਰਜ਼ੀ ਵਿਜ਼ਿਟ ਕਰੋ ਜੀ।
ਬਾਕੀ ਬਾਈ ਕੰਮ ਦੇ ਨਾਲ ਬਾਈ ਦਾ ਜਿਹੜਾ ਸੁਭਾਅ ਹੈਗਾ ਬਹੁਤ ਵਧੀਆ। ਤੁਸੀਂ ਜੇ ਤੁਸੀਂ ਨਹੀਂ ਵੀ ਜਾ ਸਕਦੇ, ਉਹਨਾਂ ਨੂੰ ਆਪਦਾ ਤੁਹਾਨੂੰ ਤਿਆਰ ਕਰਕੇ ਇੱਕ ਵਾਰੀ ਤੁਹਾਨੂੰ ਉਹਦਾ ਜਿਹੜਾ ਸੈਂਪਲ ਦੇ ਦੇਣਗੇ ਤੇ ਆਪਦੀ ਗੱਡੀ ਲੈ ਕੇ ਆਉਣਗੇ ਤੇ ਆਪਦੀ ਮੈਨੂਫੈਕਚਰ ਕਰਕੇ ਜਾਣਗੇ, ਕੋਈ ਦਿੱਕਤ ਨਹੀਂ ਹੈਗੀ ਵੀ ਜਾਂ ਕੋਈ ਸਮੱਸਿਆ ਨਹੀਂ ਹੈਗੀ ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ
ਤੇ ਤੁਸੀਂ ਬਾਈ ਨਾਲ ਕੰਟੈਕਟ ਕਰ ਲਿਓ, ਹੋਰ ਵੀ ਬਹੁਤ ਕੁਝ ਹੈਗਾ ਬਾਈ, ਵਿਜ਼ਿਟ ਕਰ ਸਕਦੇ ਹੋ ਵਰਕਸ਼ਾਪ ਤੇ, ਤੁਸੀਂ ਕੋਲੇ ਵੀ ਜਾ ਸਕਦੇ ਹੋ ਤੇ ਫੋਨ ਦੇ ਉੱਤੇ ਵੀ ਲਿਖਾ ਸਕਦੇ ਹੋ। ਸਾਨੂੰ ਕੰਮ ਵਧੀਆ ਲੱਗਿਆ। ਬਾਕੀ ਤੁਸੀਂ ਕਮੈਂਟ ਦੇ ਵਿੱਚ ਰਾਏ ਜ਼ਰੂਰ ਦੱਸਿਓ ਵੀ ਆਪਣਾ ਲੋਗੋ ਕਿੱਦਾਂ ਦਾ ਲੱਗਿਆ ਜੀ। ਧੰਨਵਾਦ।
ਠੀਕ। ਬਣੂਗੀ, ਜਦੋਂ ਦੇਖੋ ਕੀ ਰੰਗ ਲਾਏ ਅਸੀਂ।